ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਚੱਲੇ ਸੀ ਸੁਨਾਮ ਇਹਦੀ ਲਿਫਟ ਸੈੱਟ ਕਰਾਉਣ। ਲਿਫਟ ਮਾਰਦੀ ਦੀ ਝੂਟੇ ਤੇ ਦੇਖਦੇ ਆ ਬਾਕੀ ਆ ਕੇ ਮਿਸਤਰੀ ਦੇ। ਆ ਟਾਪਾ ਚੱਕ ਕੇ ਵਿੱਚ ਇਹਦੇ ਮਾਲ ਜਿਹਾ ਲੱਗੂ ਇੱਕ, ਤੇ ਚੱਲਦੇ ਆ ਮਿਸਤਰੀ ਦੇ। ਜੁੜੇ ਰਹੋ ਵੀਡੀਓ ਦੇ ਨਾਲ। ਤੇ ਆ ਕੇ ਨਾਲੇ ਫਿਰ ਉਹ ਮਸ਼ੀਨ ਦੇ ਫਾਲ ਬਦਲਦੇ ਆ ਤੇ ਇਹਦੇ ਲਾਉਣੇ ਆ ਲਾਈਟਾਂ ਜਿਹੜੀਆਂ ਕੱਲ ਪੱਤੀਆਂ ਲਵਾ ਕੇ ਲਿਆਤੀਆਂ ਨੇ। ਤੇ ਚੱਲ ਬਾਈ ਬਾਈ। ਲਓ ਜੀ, ਪਹੁੰਚ ਗਏ ਸੀ ਦੁਕਾਨ ਤੇ। ਤੇ ਸਾਰੇ ਸੁਨਾਮ ਚ ਕਰਦੇ ਤਾਂ ਇਹੀ ਨੇ ਕੰਮ ਪੰਪਾਂ ਪੰਪਾਂ ਦਾ। ਤੇ ਪਹੁੰਚ ਗਏ ਸੀ ਬਸ। ਤੇ ਆ ਹੁਣ ਬਾਈ ਨੂੰ ਕਿਹਾ ਗਾ, ਕਹਿੰਦਾ ਵੀ ਟਾਪਾ ਖੋਲ ਕੇ ਦੇਖ ਲੈਂਦੇ ਆਂਗੇ। ਕਹਿੰਦਾ ਮੇਰੇ ਹਿਸਾਬ ਨਾਲ ਤਾਂ ਪੰਪ ਖਰਾਬ ਆ, ਅੱਠ ਅੱਠ ਨੌ ਹਜ਼ਾਰ ਨੂੰ ਪੱਟਣਗੇ, ਕੋਈ ਗੱਲ ਨਹੀਂ ਬਾਤ ਨਹੀਂ, ਬਾਕੀ ਦੇਖਦੇ ਆ ਖੋਲ ਕੇ। ਲਓ ਜੀ, ਮਿਸਤਰੀਆਂ ਨੇ ਤਾਂ ਖੋਲਿਆ ਨਹੀਂ ਟਾਪਾ, ਉਹ ਕਹਿੰਦੇ ਜਾਂ ਤਾਂ ਖਲਾ ਕੇ ਲਿਆਓ ਜੇ ਵੀ ਆਪ ਖੋਲ ਦੋ, ਤਾਂ ਫਿਰ ਹੁਣ ਅਸੀਂ ਆਪ ਲੱਗੇ ਆ ਖੋਲਣ। ਤੇ ਤੇ ਪਤਾ ਨੀ ਕੀ ਚੱਕਰ ਆ, ਕਹਿੰਦੇ ਵੀ ਖਲਾ ਕੇ ਲਿਆਓ ਆਪ ਵੀ, ਜਾਂ ਤੁਸੀਂ ਪੈਸੇ ਲੈ ਲਿਓ ਵੀ ਵੱਧ ਵੀ ਤੁਸੀਂ ਖੋਲ ਦੋ। ਆਪ ਲੱਗੇ ਹੋਏ ਆ ਖੋਲਣ, ਖੋਲ ਕੇ ਧਰਦੇ ਆ ਥੱਲੇ ਬਸ। ਦੇਖੀ ਜੁੜੇ ਰਹੋ ਵੀਡੀਓ ਦੇ ਨਾਲ ਨਾਲ। ਲਓ ਜੀ, ਨਟ ਨੂਟ ਤਾਂ ਅਸੀਂ ਖੋਲਤੇ ਸੀਗੇ ਤੇ ਉਹ ਤੇਰੀ ਭੈਣ ਨੂੰ ਫੇਰ ਲੱਗਿਆ ਸੱਚ।
ਆਵਾਜ਼ ਵੱਜ ਗਈ।
ਐਂ ਤਾਂ ਕੀ ਹੁੰਦਾ ਹੈ, ਕੀ ਰਹਿ ਗਿਆ? ਚੱਕ ਦੇ ਬਸ ਟਾਪਾ। ਚੱਕਤਾ ਸੀਗਾ ਟਾਪਾ ਤੇ ਦੇਖਦੇ ਆ ਕੀ
ਦੇਖੋ ਜੀ, ਵਿੱਚ ਨਾ ਮੋਬਾਈਲ ਨਾ ਡੇਗ ਜੀ।
ਤੇ ਕੱਢ ਲਾਂਗੇ ਸਾਲੇ ਨੂੰ।
ਆਹੋ, ਇਹ ਇਹ ਚੱਲਣਾ ਨਹੀਂ ਹੈਗਾ, ਵਿੱਚ ਨਿਕਲਣਾ।
ਚੱਲ ਜੂਗਾ ਕੋਈ ਨਾ।
ਮੈਂ ਚੱਲਦਾ ਨਹੀਂ ਹੈਗਾ, ਡਿੱਗੇ ਹੋਏ ਨੇ ਤਾਂ ਕਹ ਰਿਹਾ।
ਹੈ।
ਡਿੱਗੇ ਹੋਏ ਨੇ ਮੈਂ ਤਾਂ ਕਹਿ ਰਿਹਾ ਚੱਲਦੇ ਨਹੀਂ ਹੈਗੇ।
ਬਾਈ ਨੇ ਡੇਗਿਆ ਹੋਊ ਪਹਿਲਾਂ, ਬਾਈ ਨੂੰ ਪਤਾ ਹੈ।
ਅੱਛਾ। ਲਓ ਜੀ, ਬਸ ਆਪਣਾ ਕੰਮ ਚੱਲੀ ਜਾਂਦਾ। ਇੱਧਰ ਆ ਬਾਈ ਲੱਗ ਰਿਹਾ ਤਿਆਰ ਕਰਨ ਨੂੰ ਤੇ ਉੱਧਰ ਚੱਲੀ ਜਾਂਦਾ। ਤੇ ਇਹਦੇ ਨੇ ਆਪਾਂ ਬੈਠੇ ਬੈਠੇ ਜ਼ੋਮੈਟੋ ਤੋਂ ਖਾਣ ਪੀਣ ਨੂੰ ਆਰਡਰ ਕਰਿਆ, ਭੁੱਖ ਲੱਗ ਰਹੀ ਸੀਗੀ। ਤੇ ਆਹ ਬੰਦੇ ਦੇ ਤੜਕੇ ਤੜਕੇ ਤਿੰਨ ਸੌ ਸੱਠ ਰੁਪਏ ਮੈਂ ਲਵਾ ਕੇ ਗਿਆ, ਬੈਠਾ ਬੈਠਾ ਵਿਹਲਾ। ਤੇ ਬਸ ਬਾਈ ਤੇਈ ਮਿੰਟਾਂ 'ਚ ਆ ਜੂ ਆਰਡਰ, ਪਰ ਮੈਂ ਕਰਿਆ ਪਹਿਲੀ ਵਾਰੀ ਹੈ। ਤੇ ਚੱਲ ਰਿਹਾ ਕੰਮ ਤੇ ਬਸ ਆ ਜੂ ਫਿਰ ਖਾਂਦੇ ਆ। ਜੁੜੇ ਰਹੋ ਵੀਡੀਓ ਦੇ ਨਾਲ ਨਾਲ, ਤੁਹਾਨੂੰ ਦਿਖਾਉਂਦੇ ਆ ਕੀ ਕੀ ਚੱਲਦਾ ਕੰਮ ਹੁੰਦਾ ਹੈਗਾ, ਕਿੰਨੇ ਪੈਸੇ ਲੱਗਦੇ ਆ। ਲਓ ਜੀ, ਆ ਗਿਆ ਸੀ ਆਪਣਾ ਆਰਡਰ। ਚੱਕ ਬਸ ਫੜ ਚੱਕ। ਲਓ ਜੀ, ਆਪਣਾ ਆ ਗਿਆ ਜੁਗਾੜ ਤਿਆਰ ਹੋ ਕੇ ਤੇ ਲੱਗਿਆ ਹੁਣ ਇਹਨੂੰ ਫਿੱਟ ਕਰਨ।
ਆਂਦੇ ਆਂਦੇ ਮੈਂ ਉਹ ਰੱਖ ਬਸ ਇਹਦੀ ਮੋਟਰ ਦਾ ਖਿੱਚਿਆ ਔਖਾ ਹੋ ਕੰਮ। ਬਲੌਗ ਪਾਉਂਦਾ ਬਾਈ।
ਤਾਂ ਬਲੌਗ ਪਾਊਗਾ ਜੀ YouTube ਤੇ।
ਬਲੌਗ ਜਗਾਬ
ਹੈਂ?
YouTube ਤੇ ਬਾਈ ਦੇ ਸਬਸਕ੍ਰਾਈਬ ਕਰਾ ਆਪਣਾ ਚੈਨਲ।
ਆਹੋ।
ਸ਼ੱਕਰਪਾਰਾ ਸ਼ੱਕਰਪਾਰਾ।
ਬਾਕੀ ਹੋਰ ਬੰਦੇ ਵੀ ਬਹੁਤ ਆ ਕੇ ਬੈਠੇ ਨੇ ਦੁਕਾਨ ਤੇ। ਹੈਂ?
ਹੈ ਬਈ, ਲੱਕੜ ਬਾਵਾ ਮਾ ਮਸਾ ਲੱਗੂ ਭੈਣ ਦਾ ਵੀ। ਓਏ ਪਵਾ ਦੇ ਹੱਥ, ਚੱਲ ਮੜਾ ਜਾ ਭਾਈ ਇਹਨੂੰ।
ਫਿਰ ਜ਼ਿਆਦਾ ਮੈਂ ਉਦੋਂ ਹੁਣ ਦੇਖ ਕੰਮ ਕਰਾ ਰਿਹਾ ਸੀ ਨਾਲ, ਤਾਂ ਮੈਨੂੰ ਕਿਹਾ ਵੀ ਜ਼ਿਆਦਾ ਵੀਡੀਓ ਬਣਾ ਲਾ। ਹੁਣ ਮੈਂ ਬਣਾਉਣ ਲੱਗਿਆ, ਹੁਣ ਕਹਿੰਦਾ ਕੰਮ ਕਰਾ ਦੇ।
ਬਾਜਨ ਹੋ ਚ ਬਾਈ ਕੀ ਕਰੇ ਵਿਚਾਰਾ।
ਕਰਾਂ।
ਲਓ ਵੀ ਮਿੱਤਰੋ, ਹੋ ਗਿਆ ਕਰਤਾ ਫਿੱਟ।
ਲਓ ਜੀ ਮਿੱਤਰੋ, ਕਰਤਾ ਜਗਾੜ ਫਿੱਟ ਤੇ ਬਸ ਆ ਰਹਿ ਗਏ ਨਟ ਨੁਟ ਪਾ ਕੇ, ਫਿਰ ਕਰਕੇ ਫਿੱਟ ਚੱਲਦੇ ਆ ਘਰ ਨੂੰ।
ਬਲੌਗ ਦਾ ਦੇਖ ਰਿਹਾ।
ਲਓ ਜੀ, ਹੋ ਗਿਆ ਸੀ ਆਪਣਾ ਕੰਮ ਕੰਮ ਕੁਮ ਕਰਾ ਕੇ, ਨਟ ਨੁਟ ਕੱਸ ਕੇ ਹੁਣ ਚੱਲੇ ਘਰ ਨੂੰ। ਇੱਕ ਲੈਣੀ ਸੀ ਰੇਹ ਦੀ ਬੋਰੀ ਤੇ ਲੈ ਕੇ ਰੇਹ ਦੀ ਬੋਰੀ ਚੱਲਦੇ ਆ ਫਿਰ ਘਰ ਨੂੰ ਤੇ ਜਾ ਕੇ ਲਾਉਣੇ ਆ ਸੁਹਾਗਾ ਸੁਹਾਗਾ। ਇਹ ਲਾਈਟਾਂ ਲਾਉਣ ਵਾਲੀਆਂ ਪਈਆਂ ਨੇ, ਲਾਈਟਾਂ ਲੂਟਾਂ ਲਾ ਕੇ ਫਿਰ ਲਾਉਣੇ ਆ ਸੁਹਾਗਾ। ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਸੁਨਾਮ ਤੋਂ ਕੰਮ ਕੁੰਮ ਕਰਾ ਕੇ ਆਪਾਂ ਟਰੈਕਟਰ ਦਾ ਆ ਗਏ ਸੀ। ਆਪਾਂ ਲਾਗੇ ਲਾਉਣ ਸੁਹਾਗਾ। ਇੱਕ ਤਾਂ ਬਲੌਗ ਬਣਾਉਣਾ ਯਾਰ ਅਸੀਂ ਭੁੱਲ ਜਾਂਦੇ ਆ, ਯਾਦ ਨਹੀਂ ਰਹਿੰਦਾ ਹੈਗਾ। ਇਹ ਤਾਂ ਜਿਵੇਂ ਡੇਲੀ ਹੁਣ ਜਿਵੇਂ ਅਸੀਂ ਡੇਲੀ ਪਾਉਣ ਲੱਗੇ ਤਾਂ ਮਾੜਾ ਮੋਟਾ ਯਾਦ ਰਹਿੰਦਾ, ਜੇ ਅਸੀਂ ਨਾ ਪਾਈਏ ਤਾਂ ਭੁੱਲ ਜਾਂਦੇ ਆ। ਜਿਵੇਂ ਹੁਣ ਆ ਕੇ ਸੁਨਾਮ ਤੋਂ ਬਣਾਉਣਾ ਭੁੱਲ ਗਿਆ, ਉੱਥੇ ਨਹੀਂ ਬਣਾਇਆ, ਥੋੜਾ ਥੋੜਾ ਜਿਹਾ ਬਣਾਇਆ, ਜਦੋਂ ਯਾਦ ਆਏ ਬਣਾ ਲੈਂਦੇ ਸੀਗੇ। ਤੇ ਬਾਕੀ ਹੁਣ ਕੋਸ਼ਿਸ਼ ਕਰਿਆ ਕਰਾਂਗੇ ਬਸ ਰੋਜ਼ ਡੇਲੀ ਬਣਾਇਆ ਕਰੀਏ ਤੇ ਡੇਲੀ ਪਾਇਆ ਕਰਾਂਗੇ ਬਲੌਗ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਆਪਣੇ ਨੂੰ। ਤੇ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਬਸ। ਲਓ ਜੀ, ਕੇਰਾਂ ਸਾਰੇ ਵਾਹਨ ਚ ਸੁਹਾਗਾ ਇੱਕ ਵਾਰ ਤਾਂ ਆਪਾਂ ਲਾਤਾ ਤੇ ਹੁਣ ਲਾਉਣ ਲੱਗ ਗਏ ਆਪਾਂ ਦੂਜੀ ਵਾਰ। ਦੇਖਦੇ ਆਂ, ਬਾਕੀ ਤੇਲ ਵੀ ਘੱਟ ਰਹਿ ਗਿਆ ਟਰੈਕਟਰ 'ਚ। ਚਲ ਜਿੰਨਾ ਕੁ ਲੱਗੂ ਉਨਾ ਕੁ ਲਾਵਾਂਗੇ ਰਾਤ ਨੂੰ ਤੇ ਬਾਕੀ ਫਿਰ ਸਵੇਰੇ ਲਾਵਾਂਗੇ। ਇੱਕ ਕੱਲ੍ਹ ਨੂੰ ਕੰਮ ਜਿਹਾ ਵੀ ਜਾਣਾ ਸੰਗਰੂਰ, ਉਹ ਤੋਂ ਪਹਿਲਾਂ ਪਹਿਲਾਂ ਸੁਹਾਗਾ ਲਾਵਾਂਗੇ। ਬਾਕੀ ਹੁਣ ਦੇਖਦੇ ਆਂ ਵੀ ਇੰਨੇ ਕੁ ਤੇਲ ਨਾਲ ਸਾਰੇ ਵਾਹਨ ਤੇ ਲਵਾਉਂਦਾ ਜਾਂ ਨਾ ਲਵਾਉਂਦਾ। ਬਸ ਤੇਲ ਕਨੀਓ ਕੰਮ ਅੜੂਗਾ ਬਸ, ਨਹੀਂ ਫਿਰ ਸਵੇਰੇ ਪਵਾ ਕੇ ਲਿਆਵਾਂਗੇ ਫਿਰ ਤੇਲ ਜੇ ਘਟ ਗਿਆ। ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਲਾ ਕੇ ਸੁਹਾਗਾ ਆਪਾਂ ਆ ਗਏ ਸੀਗੇ ਤੇ ਤੇਲ ਹੈਗਾ ਗਾ ਵੀ ਸਾਰਾ ਵਾਹਨ ਤੇ ਸੁਹਾਗਾ ਲਵਾ ਦੂਗਾ। ਤੇ ਬਾਕੀ ਆਪਾਂ ਲਾਵਾਂਗੇ ਤੜਕੇ, ਹੁਣ ਹਨੇਰਾ ਜ਼ਿਆਦਾ ਹੋ ਗਿਆ ਸੀ, ਨਹਾ ਨੂਹ ਕੇ ਰੋਟੀ ਰਾਟੀ ਖਾ ਕੇ ਸੌਂਦੇ ਆ, ਫਿਰ ਤੜਕੇ ਸੁਨੇਹਾ ਲਾ ਦਾਂਗੇ ਤੇ ਫਿਰ ਉਦੋਂ ਬਾਅਦ ਚ ਪਵਾ ਲਿਆਵਾਂਗੇ ਤੇਲ। ਲਗਭਗ ਬਸ ਤਿੰਨ ਕੁ ਕਿੱਲੇ ਰਹਿ ਗਏ ਲਾਉਣ ਵਾਲੇ। ਮਿਲਦੇ ਆ ਸਵੇਰੇ, ਅੱਜ ਦਾ ਵਲੌਗ ਕਰਦੇ ਆ ਖਤਮ। ਟਾਟਾ, okay, good bye.